ਦੋਸਤੋ, ਜੈ ਹਿੰਦ। ਅੱਜ ਮੈਂ ਦੋ ਐਕਸਰਸਾਈਜ਼ ਲੈ ਕੇ ਆਇਆ ਹਾਂ ਕਿ ਜਿਨ੍ਹਾਂ ਦੇ ਪੇਟ ਸਾਫ਼ ਨਹੀਂ ਰਹਿੰਦਾ, ਗੜਬੜੀ ਰਹਿੰਦੀ ਆ, ਉਹਨਾਂ ਨੂੰ ਸਵੇਰੇ ਉੱਠ ਕੇ ਖੁੱਲ੍ਹੀ ਗਰਾਊਂਡ ਦੇ ਵਿੱਚ ਜਾਂ ਘਰ ਵਿੱਚ ਹੀ ਉਹ ਇਹ ਐਕਸਰਸਾਈਜ਼ ਕਰ ਸਕਦੇ ਹਨ। ਆਓ, ਉਸ ਐਕਸਰਸਾਈਜ਼ ਬਾਰੇ ਮੈਂ ਤੁਹਾਨੂੰ ਜਾਣਕਾਰੀ ਕਰਾਉਂਦਾ ਹਾਂ। ਇਹ ਐਕਸਰਸਾਈਜ਼ ਜਿਹੜੀ ਆ, ਤੁਸੀਂ ਘੱਟੋ ਘੱਟ ਵੀ 5-5 ਮਿੰਟ ਦੀ ਕਰਨੀ ਆ। ਨੰਬਰ 1, ਹਰੀ ਓਮ। ਹਰੀ ਓਮ। ਸਰੀਰ ਨੂੰ ਪੂਰ ਪੇਟ ਨੂੰ ਉੱਪਰ ਖਿੱਚ ਕੇ ਇਹ ਐਕਸਰਸਾਈਜ਼ ਕਰਨੀ ਆ। ਕੁਝ ਸੈਕਿੰਡ ਵਾਸਤੇ ਸਾਹ ਨੂੰ ਰੋਕ ਕੇ ਫਿਰ ਉਹ ਤੁਸੀਂ ਮੂੰਹ ਥਾਣੀ ਛੱਡਣਾ। ਅਗਲੀ ਐਕਸਰਸਾਈਜ਼, ਦੋ ਸਾਹ ਲੈ ਕੇ ਰੋਕਣਾ, ਫਿਰ ਮੂੰਹ ਦੇ ਜ਼ਰੀਏ ਛੱਡਣਾ। ਇਹ ਐਕਸਰਸਾਈਜ਼ ਤੁਸੀਂ ਸੂਰਜ ਨਿਕਲਣ ਤੋਂ ਪਹਿਲੇ ਖੁੱਲ੍ਹੀ ਗਰਾਊਂਡ ਦੇ ਵਿੱਚ ਕਰਨੀ ਆ, ਤਾਂ ਕਿ ਸਵੇਰ ਦੇ ਟਾਈਮ ਪੋਲੂਸ਼ਨ ਦੀ ਮਾਤਰਾ ਬਹੁਤ ਘਟਦੀ ਹੈ ਕਿ ਤੁਸੀਂ ਸਵੇਰ ਦੀ ਤਾਜ਼ੀ ਹਵਾ ਲੈ ਕੇ ਆਪਣੇ ਸਰੀਰ ਵਿੱਚ ਲੈ ਕੇ ਜਾਓ, ਫੇਫੜੇ ਤੁਹਾਡੇ ਖੁੱਲ੍ਹਣਗੇ ਔਰ ਉਸ ਨੂੰ ਫਿਰ ਕਾਰਬਨ ਡਾਈਆਕਸਾਈਡ ਦੇ ਜ਼ਰੀਏ ਤੁਸੀਂ ਆਪਣੇ ਮੂੰਹ ਥਾਣੀ ਛੱਡਣਾ। ਇਹ ਵੀਡੀਓ ਤੁਹਾਨੂੰ ਮੇਰੀ ਚੰਗੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਉਣ ਵਾਲੀ ਵੀਡੀਓ ਮੈਂ ਤੁਹਾਨੂੰ ਹੋਰ ਵੀ ਚੰਗੀ ਦੇ ਸਕਾਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਜਿਹੜਾ ਆ, ਬਹੁਤ ਅਹਿਮੀਅਤ ਰੱਖਦਾ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।